ਤੇ ਪਹਿਲਾਂ ਜਿੱਦਾਂ ਤੁਸੀਂ ਦੱਸਿਆ 2002 ਤੋਂ ਸ਼ੁਰੂ ਕੀਤਾ ਦੋ ਮੱਝਾਂ ਤੋਂ, ਤੇ ਅੱਜ ਦੀ ਘੜੀ ਤੁਹਾਡੇ ਕੋਲ ਕਿੰਨੀਆਂ ਮੱਝਾਂ ਨੇ?
ਅਸੀਂ ਡਾਕਟਰ ਸਾਹਿਬ, ਇਹ ਕਿੰਨਾ ਸਹਾਇਕ ਧੰਦਾ ਵੀ ਜੇ ਇਹਨੂੰ ਕੋਈ ਮਨ ਲਾ ਕੇ, ਪਰਮਾਤਮਾ ਦਾ ਹੱਥ ਸਿਰ ਤੇ ਹੋਵੇ ਨਾ, ਤੇ ਬੜਾ ਹੀ ਚੰਗਾ ਕੰਮ ਆ ਜੀ ਇਹ।
ਤੇ ਤੁਹਾਡੇ ਕੋਲ ਇਸ ਵੇਲੇ ਜਿਹੜੀ ਮੱਝਾਂ ਨੇ, ਕਿੰਨਾ ਕੁ ਦੁੱਧ ਆਉਂਦਾ?
ਇੱਕ ਮੱਝ ਨੂੰ ਡੇਲੀ 2 ਕਿਲੋ ਇਹ ਚਣੇ ਦਾ ਛਿਲਕਾ ਦਿੰਦੇ ਆ। ਇਹ ਚਣੇ ਦੀ ਚੂਰੀ ਹੋ ਗਈ, ਇਹਨੂੰ ਨਾ ਤੁਸੀਂ ਦੇਖ ਕੇ ਲਿਓ।
ਪਿੰਡ ਅਰਨੌਲੀ ਹਰਪਾਲ ਸਿੰਘ ਦੇ ਘਰੇ ਆਏ ਆ, ਜਿਨ੍ਹਾਂ ਦਾ ਮੱਝਾਂ ਦਾ ਇੱਕ ਛੋਟੇ ਕੰਮ ਤੋਂ ਲੈ ਕੇ, ਛੋਟੇ ਫਾਰਮ ਤੋਂ ਲੈ ਕੇ ਵੱਡੇ ਫਾਰਮ ਤੱਕ ਦੇ ਸਫ਼ਰ ਬਾਰੇ ਗੱਲ ਕਰਾਂਗੇ। ਤੇ ਇਹਨਾਂ ਦੇ ਆਉਣ ਜਿਹੜਾ ਹੁਣ ਫਾਰਮ ਚੱਲਦਾ ਪਿਆ, ਉਹਦੇ ਵਿੱਚ ਕਿਵੇਂ ਇਹਨਾਂ ਨੇ ਮੁਸੀਬਤਾਂ ਝੱਲੀਆਂ ਤੇ ਕਿਵੇਂ ਥੋੜ੍ਹੇ ਥੋੜ੍ਹੇ ਕੰਮ ਤੋਂ ਇੱਕ ਵੱਡੇ ਸਕਸੈਸਫੁਲ ਫਾਰਮਰ ਕਿਵੇਂ ਇਹਨਾਂ ਨੇ ਕੰਮ ਸ਼ੁਰੂ ਕੀਤਾ। ਆਜੋ ਆਪਾਂ ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਹਰਪਾਲ ਸਿੰਘ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਪਹਿਲਾਂ ਹੀ ਤੁਸੀਂ ਆਪਣੇ ਬਾਰੇ ਥੋੜ੍ਹਾ ਜਿਹਾ ਦੱਸੋ ਵੀ ਤੁਸੀਂ ਕਿੱਥੋਂ ਤੇ ਕਿਵੇਂ ਕੰਮ ਸ਼ੁਰੂ ਕੀਤਾ ਤੇ ਪਹਿਲਾਂ ਕੀ ਸੀ?
ਕੰਮ ਜੀ ਅਸੀਂ ਕੀਤਾ 2002 ਚ, ਤੇ ਉਸ ਟਾਈਮ ਪੈਲੀ ਘੱਟ ਸੀਗੀ, ਜ਼ਮੀਨ ਘੱਟ ਸੀਗੀ ਆਪਣੇ ਕੋਲੇ। ਬਾਪੂ ਜੀ ਔਰ ਛੇ ਭਰਾ, ਉਹਨਾਂ ਨੂੰ ਤਿੰਨ ਤਿੰਨ ਕਿੱਲੇ ਵੰਡ ਚ ਆਏ ਸੀਗੇ। ਤੇ ਬਾਪੂ ਜੀ ਨੇ ਕਿਹਾ ਵੀ ਪਰਿਵਾਰ ਦਾ ਕੋਈ ਜੀਅ, ਜਿਵੇਂ ਆਪਾਂ ਇੱਕ ਸਹਾਇਕ ਧੰਦਾ ਸਾਈਡ 'ਚ ਵੀ ਉਹ ਕੰਮ ਕਰੀਏ, ਵੀ ਆਪਣਾ ਜ਼ਮੀਨ ਨਾਲ ਕੰਮ ਨਹੀਂ ਚੱਲਣਾ। ਫਿਰ ਬਾਪੂ ਜੀ ਨੇ ਮੈਨੂੰ ਦੋ ਮੱਝਾਂ ਦਵਾਈਆਂ ਜੀ। ਫਿਰ ਉਹ ਦੋ ਮੱਝਾਂ ਤੋਂ ਸਿੱਖਦੇ ਸਿੱਖਦੇ ਵੀ ਮੱਝ 'ਚ ਕੀ ਕੁਆਲਿਟੀ ਹੋਣੀ ਚਾਹੀਦੀ ਆ, ਕਿਹੜੀ ਮੱਝ ਦਾ ਥਣ ਪੱਲਾ ਹੋਣਾ ਚਾਹੀਦਾ, ਕਿਵੇਂ ਦੁੱਧ ਜ਼ਿਆਦਾ ਕੱਢਦੀ ਆ। ਫਿਰ ਉਹ ਵਿੱਚ ਸਿੱਖਦੇ ਸਿੱਖਦੇ ਬਾਪੂ ਜੀ ਨੇ, ਮੇਰੇ ਭਰਾ ਨੇ, ਸਾਰੇ ਪਰਿਵਾਰ ਨੇ ਬਹੁਤ ਜ਼ਿਆਦਾ ਸਪੋਰਟ ਕਰੀ। ਹੌਲੇ ਹੌਲੇ ਵੱਧਦਾ ਵੱਧਦਾ ਕੰਮ ਅਸੀਂ ਫਿਰ ਉਹ 6-7 ਸਾਲਾਂ 'ਚ ਮੰਨ ਲਓ 40-45 ਪਸ਼ੂਆਂ ਤੇ ਡਾਕਟਰ ਸਾਹਿਬ ਚਲੇ ਗਏ ਜੀ ਫਿਰ। ਤੇ ਬੜਾ ਸੋਹਣਾ ਰੱਬ ਨੇ ਮਿਹਰ ਕਰੀ, ਸਾਰੇ ਪਰਿਵਾਰ ਨੇ। ਉਸ ਟਾਈਮ ਨੌਕਰ ਵੀ ਨਹੀਂ ਰੱਖਿਆ ਸੀ, ਪਰਿਵਾਰ ਆਪੇ ਚੱਲਦਾ ਰਿਹਾ ਸਾਰਾ ਜੀ। ਫਿਰ ਜ਼ਮੀਨ ਘੱਟ ਸੀਗੀ, ਜਿਹੜੀ ਕਮਾਈ ਦਾ ਸਾਧਨ ਬਣਿਆ, ਕੁਛ ਪੈਸੇ ਇਕੱਠੇ ਹੋਏ ਹੋਏ ਸੀਗੇ ਤੇ ਸਾਨੂੰ ਆਪਣੀ ਪੈਲੀ ਕੋਲੇ 3 ਕਿੱਲੇ ਸੀ, ਉੱਥੇ ਸਾਨੂੰ ਨਾ 10 ਕਿੱਲੇ ਪੈਲੀ ਦੇ ਜ਼ਮੀਨ ਦੇ ਮਿਲੇ। ਤੇ ਬਾਪੂ ਜੀ ਨੂੰ ਜ਼ਮੀਨ ਵਾਲੇ ਪਾਸੇ ਥੋੜ੍ਹਾ ਬਹੁਤ ਜ਼ਿਆਦਾ ਉਹਨਾਂ ਦਾ ਰੁਝਾਨ ਸੀਗਾ। ਫਿਰ ਬਾਪੂ ਜੀ ਨੇ ਜਿਵੇਂ ਆਪਾਂ ਸਾਈ ਕਹਿ ਦਿੰਦੇ ਹਾਂ, ਬਿਆਨਾ, ਉਹ ਸਾਡਾ ਜ਼ਮੀਨ ਦਾ ਰੇਟ ਦਾ ਹੋ ਗਿਆ। ਤੇ ਸਾਡੀ ਫਿਰ ਮਜਬੂਰੀ ਬਣੀ, ਸਾਨੂੰ ਇੱਕ ਵਾਰੀ ਉਹ ਫਾਰਮ ਸਾਰਾ, ਫਿਰ ਉਹ ਮੱਝਾਂ ਸਾਨੂੰ ਵੇਚਣੀਆਂ ਪਈਆਂ। ਉਸ ਟਾਈਮ ਸਾਡੇ ਕੋਲੇ ਚਲੋ 10 ਕਿੱਲੇ ਜ਼ਮੀਨ ਦੀ ਸਾਡੀ ਰਜਿਸਟਰੀ ਹੋ ਗਈ। ਫਿਰ ਉਸ ਤੋਂ ਬਾਅਦ ਫਿਰ ਹੌਲੇ ਹੌਲੇ ਮੱਝਾਂ ਬਣਾਈਆਂ ਤੇ ਉਸ ਤੋਂ ਬਾਅਦ ਪੈਲੀ ਵੀ ਲੈਂਦੇ ਰਹੇ, ਸਭ ਕੁਝ। ਵੀ ਕਹਿਣ ਦਾ ਭਾਵ ਇਹ ਆ ਵੀ ਇਹ ਕਿੰਨਾ ਸਹਾਇਕ ਧੰਦਾ ਵੀ ਜੇ ਇਹਨੂੰ ਕੋਈ ਮਨ ਲਾ ਕੇ, ਪਰਮਾਤਮਾ ਦਾ ਹੱਥ ਸਿਰ ਤੇ ਹੋਵੇ ਨਾ, ਤੇ ਬੜਾ ਹੀ ਚੰਗਾ ਕੰਮ ਆ ਜੀ ਇਹ। ਬਹੁਤ ਸੋਹਣਾ ਕੰਮ ਡਾਕਟਰ ਸਾਹਿਬ।
ਠੀਕ ਹੈ। ਵੈਸੇ ਅੱਜ ਕੱਲ੍ਹ ਦੇਖਿਆ ਜਾਵੇ ਲੋਕੀ ਦਾ ਗਾਵਾਂ ਦੇ ਵਿੱਚ ਰੁਝਾਨ ਕਾਫੀ ਹੈ, ਤੁਸੀਂ ਮੱਝਾਂ ਵੱਲ ਕਿਵੇਂ ਆਏ?
ਡਾਕਟਰ ਸਾਹਿਬ, ਗਾਵਾਂ ਅਸੀਂ ਨਾ ਵਿੱਚ ਨੂੰ ਤਿੰਨ ਚਾਰ ਪਾਈਆਂ, ਲੈ ਕੇ ਆਏ, ਖਰੀਦ ਕਰੀ, ਚੰਗੀ ਬਰੀਡ ਕਰੀ ਸੀ। ਪਹਿਲਾਂ 30, 35 35 ਕਿਲੋ ਵਾਲੀਆਂ ਅਸੀਂ ਲੈ ਕੇ ਆਏ। ਤੇ ਗਾਵਾਂ ਦਾ ਨਾ ਰੇਟ ਡਾਕਟਰ ਸਾਹਿਬ, ਜਦੋਂ ਆਪਣੇ ਫਾਰਮ 'ਚ ਵੀ ਜ਼ਿਆਦਾ ਜ਼ਿਆਦਾ ਦੁੱਧ ਹੋਵੇ ਬਹੁਤਾ, ਜਿਵੇਂ 4 5 5 ਕੁਇੰਟਲ ਹੋਵੇ, 4 ਕੁਇੰਟਲ, ਫਿਰ ਉਹਨੂੰ ਨਾ ਕੰਪਨੀ ਘਰੇ ਲੈਣ ਆਉਂਦੀ ਆ। ਜੇ ਅਸੀਂ ਪ੍ਰਾਈਵੇਟ ਪਾਈਏ, ਉਹ ਸਾਡਾ 31 32 ਰੁਪਏ ਦੁੱਧ ਵਿਕਦਾ ਜੀ। ਜੇ ਕੰਪਨੀ ਲੈਣ ਆਵੇ, ਫਿਰ ਉਹਦੇ ਵਾਸਤੇ ਸਾਨੂੰ ਨਾ ਮੇਨ ਮੈਨੇਜਮੈਂਟ ਨਾ ਜਿਹੜੀ ਗਾਵਾਂ ਦੀ ਆ ਨਾ ਜੀ, ਜਿਵੇਂ ਆਪਣਾ ਪਿੰਡ 'ਚ ਫਾਰਮ ਆ ਜੀ ਮੱਝਾਂ ਦਾ, ਉਹ ਹਵਾਦਾਰ ਖੁੱਲ੍ਹਾ ਵਾਤਾਵਰਨ ਹੋਣਾ ਚਾਹੀਦਾ। ਕੰਮ ਬੜਾ ਚੰਗਾ ਗਾਵਾਂ ਦਾ ਵੀ, ਅਤੇ ਇਸ ਕਰਕੇ ਸਾਨੂੰ ਫਿਰ ਮੇਰਾ ਮੱਝਾਂ ਦਾ ਸੀਗਾ ਵੀ ਮੈਂ ਦੋ ਪਾਸੇ ਮੇਰੇ ਕੋਲ ਫਿਰ ਜਾਇਆ ਨਹੀਂ ਗਿਆ। ਮੈਨੂੰ ਮੱਝਾਂ ਦਾ ਜ਼ਿਆਦਾ ਚੰਗਾ ਲੱਗਿਆ ਗਾਵਾਂ ਨਾਲੋਂ। ਫਿਰ ਸਾਡੀ ਜਿਹੜੀ ਬਰੀਡ ਆ, ਅਸੀਂ ਹਰਿਆਣੇ ਤੋਂ ਮੱਝਾਂ ਕਾਫੀ ਸੋਹਣੀਆਂ ਸੋਹਣੀਆਂ ਲੈ ਕੇ ਆਏ, ਕੁਛ ਆਪਣੀ ਬਰੀਡ ਵੀ ਤਿਆਰ ਕਰੀ। ਇਸ ਕਰਕੇ ਸਾਡਾ ਜ਼ਿਆਦਾ ਮੱਝਾਂ ਵਾਲੇ ਪਾਸੇ ਰੁਝਾਨ ਆ ਜੀ।
ਠੀਕ ਹੈ ਜੀ। ਤੇ ਪਹਿਲਾਂ ਜਿੱਦਾਂ ਤੁਸੀਂ ਦੱਸਿਆ 2002 ਤੋਂ ਸ਼ੁਰੂ ਕੀਤਾ ਦੋ ਮੱਝਾਂ ਤੋਂ, ਤੇ ਅੱਜ ਦੀ ਘੜੀ ਤੁਹਾਡੇ ਕੋਲ ਕਿੰਨੀਆਂ ਮੱਝਾਂ ਨੇ?
ਹਾਂਜੀ, ਅਸੀਂ ਡਾਕਟਰ ਸਾਹਿਬ ਮੱਝਾਂ ਦਾ 30 ਰੱਖਦੇ ਹਾਂ ਜੀ, ਅਤੇ ਸਾਡਾ ਵੇਚ ਦਾ ਕੰਮ ਕਾਫੀ ਚੱਲੀ ਜਾਂਦਾ, ਮਹੀਨੇ 'ਚ 8-10 ਪਸ਼ੂ ਵਿਕ ਜਾਂਦੇ ਆ। ਬਸ ਜੀ 3.5 4 ਕੁਇੰਟਲ ਦੁੱਧ ਪੱਕਾ ਹੀ ਰੱਖਿਆ ਹੋਇਆ ਜੀ। ਅਤੇ ਸਰਕਾਰੀ ਦੁੱਧ ਦਾ ਰੇਟ ਥੋੜ੍ਹਾ ਜਿਹਾ ਕਹਿੰਦਾ ਜਿਵੇਂ ਵੇਰਕਾ ਹੋ ਗਈ, ਇਹਨਾਂ 'ਚ ਥੋੜ੍ਹਾ ਜਿਹਾ ਘੱਟ ਮਿਲਦਾ, ਸਾਨੂੰ ਪ੍ਰਾਈਵੇਟ ਦੁੱਧ ਪਾਉਣਾ ਪੈਂਦਾ। ਇਸ ਕਰਕੇ ਜਿੰਨਾ ਕੁ ਸਾਨੂੰ ਅੱਗੇ ਦੁੱਧ ਦੀ ਲੋੜ ਆ, ਜਿੱਥੇ ਅਸੀਂ ਦੁੱਧ ਪਾਉਂਦੇ ਹਾਂ, ਉਨਾ ਕੁ ਦੁੱਧ ਬਸ 3.5 ਜਾਂ 4 ਕੁਇੰਟਲ ਦੇ ਵਿੱਚ ਹੀ ਰੱਖਦੇ ਹਾਂ ਦੁੱਧ। ਹੌਲੇ ਹੌਲੇ ਵਧਾਵਾਂਗੇ ਹੋਰ ਕੰਮ, ਅਤੇ ਕੰਮ ਬੜਾ ਚੰਗਾ, ਬਹੁਤ ਜ਼ਿਆਦਾ ਚੰਗਾ। ਕੋਈ ਵੀਰ ਨੇ ਜਿਸ ਨੇ ਕਰਨਾ ਹੋਵੇ ਅਤੇ ਠੀਕ ਆ, ਬਹੁਤ ਸੋਹਣਾ ਕੰਮ ਲੱਗਿਆ ਜੀ ਸਾਨੂੰ।
ਅੱਛਾ, ਜੇ ਆਪਣਾ 25 ਤੇ 30 ਗਾਂ ਤੁਸੀਂ ਮੱਝਾਂ ਦਾ ਦੱਸ ਰਹੇ ਹੋ, ਇਹਦੇ ਵਿੱਚ ਤੁਸੀਂ ਕਿੰਨੀ ਕੁ ਲੇਬਰ ਰੱਖੀ ਹੈ?
ਲੇਬਰ ਦਾ ਡਾਕਟਰ ਸਾਹਿਬ ਸਾਡੇ ਕੋਲ ਇੱਕ ਵੀਰਾ ਰੱਖਿਆ ਹੋਇਆ, ਮੇਰਾ ਬੇਟਾ ਜੀ, ਮੇਰੀ ਬਹੁਤ ਜ਼ਿਆਦਾ ਸਪੋਰਟ ਕਰਦਾ। ਅਤੇ ਬੇਟਾ ਜਾਂ ਮੇਰਾ ਬੇਟਾ ਹੋ ਗਿਆ, ਭਤੀਜਾ ਹੋ ਗਿਆ, ਪ੍ਰਭਜੋਤ ਸਿੰਘ ਬੇਟਾ ਜੀ, ਗੁਰਨੀਤ ਸਿੰਘ ਮੇਰਾ ਭਤੀਜਾ ਜੀ, ਉਹ ਹੁਣ ਵਿਚਾਰਾ ਪੜ੍ਹਨ ਵਾਸਤੇ ਗਿਆ। ਅਤੇ ਜਿੰਨਾ ਵੀ ਫਾਰਮ ਨੂੰ ਸਾਂਭਦੇ ਆ, ਚੁਆਈ ਕਰਨੀ ਹੋ ਗਈ, ਦੁੱਧ ਪਾਉਣਾ ਹੋ ਗਿਆ, ਜੋ ਕੁਛ ਵੀ ਦਾਣਾ ਇਹਨਾਂ ਨੇ ਆਪਣੇ ਹੱਥ ਨਾਲ ਪਾਉਣਾ, ਚੁਆਈ ਇਹਨਾਂ ਨੇ ਆਪ ਕਰਨੀ ਆ। ਅੱਜ ਤੱਕ ਅਸੀਂ ਨੌਕਰ ਤੋਂ ਚੁਆਈ ਨਹੀਂ ਕਰਾਈ ਹੈਗੀ ਮੱਝਾਂ ਦੀ, ਮੇਰਾ ਬੇਟਾ ਜਾਂ ਮੇਰਾ ਭਤੀਜਾ ਹੀ ਕਰਦਾ। ਅਤੇ ਚਲੋ ਜ਼ਿਆਦਾ ਵੱਡਾ ਫਾਰਮ ਹੋਵੇ, ਆਪਣੀ ਮਜਬੂਰੀ ਬਣ ਜਾਏ ਨੌਕਰਾਂ ਤੋਂ ਕਰਾਉਣ 'ਚ, ਤਾਂ ਪਰਿਵਾਰ ਦੇ ਜੇ ਮੈਂਬਰ ਆਪ ਕਰਨ ਨਾ ਜੀ, ਉਹਦੇ ਨਾਲ ਨਾ ਜਦੋਂ ਮਾਲ ਡੰਗਰ ਨੂੰ ਆਪਾਂ ਚੋਂਦੇ ਹਾਂ, ਉਹਦੇ ਨਾਲ ਪਤਾ ਲੱਗੀ ਜਾਂਦਾ ਆਪਾਂ ਨੂੰ ਵੀ ਮੇਰੀ ਮੱਝ ਕਿੰਨਾ ਕੁ ਦੁੱਧ ਘੱਟ ਕਿਉਂ ਦੇ ਰਹੀ ਆ, ਜੇ ਆਪਾਂ ਨੇ ਵਧਾਉਣਾ ਹੋਵੇ ਕੀ ਕਾਰਨ ਆ। ਜਿਹੜਾ ਆਪਾਂ ਥਣ ਪੱਲਾ ਜਦੋਂ ਫੜਦੇ ਆ ਨਾ ਹੱਥ ਨਾਲ, ਉਹ ਸਭ ਕੁਛ ਪਸ਼ੂ ਦੀ ਬਾਡੀ ਨੂੰ ਦੱਸਦਾ ਅੰਦਰੋਂ, ਜਦੋਂ ਆਪਾਂ ਥਣ ਫੜਦੇ ਆ ਨਾ, ਆਪ ਚੋਂਦੇ ਆ। ਇਸ ਕਰਕੇ ਬੇਟੇ ਨੂੰ ਇਸ ਪਾਸੇ ਬਹੁਤ ਜ਼ਿਆਦਾ ਲਾਇਆ ਹੋਇਆ ਵੀ ਮੇਰਾ ਤਾਂ ਮੇਨ ਕੰਮ ਬਸ ਹਰਿਆਣੇ 'ਚੋਂ ਪਸ਼ੂ ਬਰੀਡ ਸੋਹਣੀ ਲੈ ਕੇ ਆਉਣੀ ਜਾਂ ਦੁੱਧ ਦੇ ਲਾਣੀ। ਮੇਨ ਸਾਡਾ ਮੁੱਦਾ ਵੀ ਇਹੀ ਆ ਵੀ 20 ਤੋਂ ਪਲੱਸ ਪਲੱਸ ਪਸ਼ੂ ਰੱਖਣਾ, ਇਹ ਤੋਂ ਥੱਲੇ ਪਸ਼ੂ ਨਹੀਂ ਰੱਖਣਾ ਹੈ।
ਠੀਕ।
ਤੁਸੀਂ 25 ਮਤਲਬ ਮੱਝਾਂ ਦਾ ਹੁਣ ਤੁਸੀਂ ਸਾਂਭਦੇ ਪਏ ਹੋ ਤੇ ਇਹਦੇ ਵਿੱਚ ਤੁਹਾਨੂੰ ਕੋਈ ਟ੍ਰੇਨਿੰਗ ਜਾਂ ਕੰਮ ਕਿਵੇਂ ਸਿੱਖਿਆ?
ਡਾਕਟਰ ਸਾਹਿਬ, ਟ੍ਰੇਨਿੰਗ ਤਾਂ ਬਸ ਆਪੇ ਰੱਬ ਨੇ ਕਰਾ ਲਈ ਜੀ। ਜਦੋਂ ਇਹਨਾਂ 'ਚ ਵਿਚਰੀ ਜਾਂਦੇ ਆ ਨਾ ਜੀ, ਟ੍ਰੇਨਿੰਗ ਆਪੇ ਦੇਈ ਜਾਂਦੀਆਂ ਵਿਚਾਰੀਆਂ ਇਹ।
ਅੱਛਾ, ਸਮੇਂ ਦੇ ਮੁਤਾਬਿਕ ਤੁਹਾਡਾ ਸਾਰਾ ਪ੍ਰੈਕਟੀਕਲ ਨੌਲੇਜ ਹੈਗੀ ਆ ਸਾਰੀ ਤੁਹਾਨੂੰ।
ਸਮੇਂ ਹਾਂ, ਆਪੇ ਟ੍ਰੇਨਿੰਗ ਆਪੇ ਦੇਈ ਜਾਂਦੇ ਆ ਸਭ ਕੁਝ। ਪਸ਼ੂ ਜਦੋਂ ਆਪਾਂ ਮਾਲ ਡੰਗਰ 'ਚ ਵਿਚਰਦੇ ਆ ਨਾ, ਬੈਠੇ ਰਹਿੰਦੇ ਆ ਜਾਂ ਕੰਮ ਕਰਦੇ ਆ, ਉਹ ਮਾਲ ਡੰਗਰ ਆਪੇ ਦੱਸ ਦਿੰਦਾ। ਜੇ ਉਹਨੂੰ ਬੁਖਾਰ ਵੀ ਹੋਣਾ ਉਹਨੇ ਤਾਂ ਵੀ ਦੱਸਣਾ, ਜੇ ਉਹਨੂੰ ਕੋਈ ਵੀ ਦਿੱਕਤ ਆਉਂਦੀ ਹੈ ਮਾਲ ਨੇ ਉਹਨੇ ਦੱਸ ਦੇਣਾ ਆਪਾਂ ਨੂੰ। ਇੱਕ ਜਾਂ ਦੋ ਦਿਨ ਪਹਿਲਾਂ ਪਸ਼ੂ ਸੁਨੇਹਾ ਲਾਉਂਦਾ, ਜਿਵੇਂ ਥਣਾਂ 'ਚ ਮਸਟੈਟਸ ਆਣੀ ਜਾਂ ਕੋਈ ਦਿੱਕਤ ਆਣੀ, ਪਸ਼ੂ ਨੇ ਆਪਾਂ ਨੂੰ ਪਹਿਲਾਂ ਸੁਨੇਹਾ ਲਾਣਾ। ਜੇ ਮਾਲਕ ਜ਼ਿੰਮੇਵਾਰ ਆ, ਉਹਨਾਂ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ, ਪਹਿਲਾਂ ਹੀ ਸਾਂਭ ਲੈਂਦਾ ਜਿਹੜਾ ਇਹਨਾਂ ਦਾ ਅਸਲ ਮਾਲਕ ਆ। ਜਿਹਨੇ ਨੌਕਰਾਂ ਦੇ ਸਿਰ ਤੇ ਕੰਮ ਛੱਡ ਰੱਖਿਆ ਜੀ, ਉਹਦੀ ਤਾਂ ਫਿਰ ਆਪਾਂ ਕੋਈ ਗਰੰਟੀ ਲੈ ਨਹੀਂ ਸਕਦੇ।
ਇਹੀ ਹੈ ਵੀ ਤੁਹਾਡਾ ਕਹਿਣ ਦਾ ਮਤਲਬ ਇਹ ਹੈ, ਜਿਹੜਾ ਬੰਦਾ ਵਿੱਚ ਜਾਂਦਾ, ਜਿਹੜਾ ਰੋਜ਼ ਉਹਦਾ ਸੰਭਾਲ ਕਰਦਾ, ਉਹਨੂੰ ਹੀ ਅਸਲ 'ਚ ਪਤਾ ਹੁੰਦਾ ਵੀ ਮੱਝ ਦੀ ਕੀ ਹਾਲਤ ਹੈ ਤੇ ਕਿਵੇਂ ਉਹਨੂੰ ਕੀ ਗਲਤੀਆਂ ਹੋਈਆਂ ਤੇ ਤੁਸੀਂ ਕਿਵੇਂ ਸਿੱਖਿਆ ਉਸ ਚੀਜ਼।
ਉਹੀ ਸਭ ਕੁਝ ਆਪੇ ਦੱਸ ਦਿੰਦੇ ਡਾਕਟਰ ਸਾਹਿਬ, ਸਭ ਕੁਝ ਉਹੀ ਦੱਸਦੀਆਂ ਵਿਚਾਰੀਆਂ।
ਚਲੋ ਆਪਾਂ ਫਾਰਮ ਤੇ ਚੱਲਦੇ ਹਾਂ ਤੇ ਮੱਝਾਂ ਦੇਖ।
ਚਲੋ ਜੀ, ਚਲੋ ਜੀ।
ਬੜੇ ਸਰਾ ਵਰਗੀ ਬਿਮਾਰੀਆਂ ਹੋ ਗਈਆਂ ਖਾਸੀਆਂ ਤੇ ਉਹਦੇ ਕਰਕੇ ਇਹਨਾਂ ਨੇ ਮੱਛਰਦਾਨੀ ਦਾ ਲਗਾਇਆ ਹੋਇਆ।
ਹਾਂਜੀ
ਤੇ ਤੁਹਾਡੇ ਕੋਲ ਇਸ ਵੇਲੇ ਜਿਹੜੀ ਮੱਝਾਂ ਨੇ ਕਿੰਨਾ ਕੁ ਦੁੱਧ ਆਉਂਦਾ?
ਦੋਸਤੋ, ਮੱਝਾਂ ਤਾਂ ਸਾਰੀਆਂ ਰੱਬ ਦੀ ਮਿਹਰ ਨਾਲ ਹੁਣ ਕਾਫੀ ਸਮੇਂ ਤੋਂ ਕੰਮ ਕਰ ਰਹੇ ਆ ਵੀ ਕੋਸ਼ਿਸ਼ ਇਹੀ ਆ ਵੀ 20 ਤੋਂ ਉੱਤੇ ਉੱਤੇ ਰੱਖੀਏ, ਤੇ 20 ਤੋਂ ਉੱਤੇ ਉੱਤੇ ਹੈਗੇ ਆ। ਇੱਕ ਦੋ ਪਸ਼ੂ ਤਾਂ ਆਪਾਂ ਕਹਿ ਸਕਦੇ ਆ ਵੀ 18 19 ਦੇ ਹੋਣਾ। ਜਿਵੇਂ ਇਹ ਮੱਝ ਹੁਣ ਪਹਿਲਣ ਇਹਨੇ 19 ਕਿਲੋ ਦੁੱਧ ਦਿਆ ਸੀ ਪਹਿਲੇ ਸੂਏ, ਹੁਣ ਦੂਜੇ ਵਾਰ ਸੂਈ ਆ, ਸੂਈ ਨੂੰ ਜੇ 20 ਕੁ ਦਿਨ ਹੋਇਆ, 20 22 ਕਿਲੋ ਤੇ ਹੁਣ ਚੱਲੂਗੀ। ਇਹ 25 26 ਕਿਲੋ ਤੇ ਇਸ ਵਾਰ ਜਾਊਗੀ ਪੱਕੀ। ਇਹ ਮੱਝ ਹੋ ਗਈ, ਇਹ ਪਿੱਛੇ ਵਾਰ ਨੂੰ 27 ਕਿਲੋ ਦੁੱਧ ਕੱਢਿਆ ਜੀ ਨੇ, ਤੇ ਹੁਣ ਇਹਨੂੰ 20 ਦਿਨ ਹੋਇਆ ਸੂਈ ਨੂੰ, ਇਹਦੇ ਥੱਲੇ 23 24 ਕਿਲੋ ਦੁੱਧ ਹੋਣਾ ਜੀ। ਹੁਣ ਇਹ ਪਹਿਲਣ ਲਈ ਸੀ 19 ਕਿਲੋ ਦੁੱਧ, ਹੁਣ 14 15 ਦਿਨ ਹੋਏ ਸੂਈ ਨੂੰ, 20 ਕਿਲੋ ਦੁੱਧ ਹੁਣ ਹਾਜ਼ਰ ਹੈਗਾ ਜੀ। ਉਹਦੇ ਥੱਲੇ 23 24 ਕਿਲੋ ਦੁੱਧ, 24 ਕਿਲੋ ਹੋਣਾ ਜੀ। ਤੇ ਅਸੀਂ ਦੁੱਧ ਕੰਡੇ ਤੇ ਹੀ ਜੋਗਦੇ ਆ ਰੋਜ਼ ਤੇ ਦੇਖੀ ਜਾਂਦੇ ਆ ਵੀ ਕਿੰਨਾ ਕੁ ਦੁੱਧ ਆ, ਉਹਦੇ ਥੱਲੇ 24 ਕਿਲੋ ਹੋਣਾ। ਤੇ ਡਾਕਟਰ ਸਾਹਿਬ, ਆਪਣੀਆਂ ਇੱਕ ਚੈਨਲ ਆ ਬੇਅੰਤ ਤੁੱਲੇਵਾਲ, ਉਹ ਚੈਨਲ ਤੇ ਆਪਣੀ ਨਾ ਉਹਨਾਂ ਨੇ ਵੀਰੇ ਨੇ ਲਾਈਵ ਚੁਆਈ ਕਰਾਈ ਸੀ ਕਈ ਮੱਝਾਂ ਦੀ। ਉਹ ਮੱਝ ਹੋ ਗਈ ਆਪਣੀ ਗੁਲਾਬ ਨਾ, ਉਹ ਸਾਹਮਣੇ ਆ, ਆਜੋ ਤੁਹਾਨੂੰ ਦਿਖਾ ਦਿੰਦਾ।
ਮੱਝ ਦਾ ਨਾਂ ਅਸੀਂ ਗੁਲਾਬ ਰੱਖਿਆ ਸੀਗਾ ਉਸ ਟਾਈਮ। ਇਹਨੇ 25 ਕਿਲੋ ਤੋਂ 25 ਕਿਲੋ ਪਤਾ ਨਹੀਂ 100 200 ਗ੍ਰਾਮ ਲਾਈਵ ਚੁਆਈ 'ਚ 3 ਦਿਨ ਚੁਆਈ ਚੱਲਦੀ ਰਹੀ, ਇਹਨੇ ਦੁੱਧ ਕੱਢਿਆ ਸੀਗਾ। ਇਹ ਮੱਝ ਨੇ ਦੁੱਧ ਕੱਢਿਆ ਸੀਗਾ। ਇਹਨਾਂ ਨੂੰ ਡਾਕਟਰ ਸਾਹਿਬ ਹੁਣ ਸਾਲ ਸਾਲ ਹੋ ਗਏ ਸੂਈਆਂ ਨੂੰ। ਮੈਂ ਤੁਹਾਨੂੰ ਤਾਜ਼ੀਆਂ ਦੀ ਵੀਡੀਓ ਦਿਖਾਵਾਂਗਾ, ਬਹੁਤ ਸੋਹਣੀਆਂ ਬਣਦੀਆਂ ਉਸ ਟਾਈਮ ਇਹ। ਇਹਨੇ 26 ਕਿਲੋ 886 ਗ੍ਰਾਮ ਦੁੱਧ ਕੱਢਿਆ ਸੀਗਾ ਜੀ। ਤੇ ਜਿੰਨੀਆਂ ਵੀ ਇਹ ਮੱਝਾਂ ਕੋਈ 22 ਦੇ ਕੋਈ 23 ਦੇ, ਮਤਲਬ ਜਦੋਂ ਤਾਜ਼ੀਆਂ ਸੂਈਆਂ ਇੰਨੇ ਇੰਨੇ ਦੁੱਧ ਦੇ ਸਾਰੀਆਂ ਗਈਆਂ ਹੋਈਆਂ ਜੀ। ਇਹ ਜਿਹੜੀਆਂ ਹੁਣ 4-5 ਕੁ ਮੱਝਾਂ ਤਾਜ਼ੀਆਂ ਸੂਈਆਂ ਹੋਈਆਂ ਜੀ, ਉਹ ਕੋਈ 23 24 20 ਤੇ ਕੁਛ ਉਹ ਸਾਰੀਆਂ ਚੱਲ ਰਹੀਆਂ ਹੋਈਆਂ ਨੇ। ਉਹ ਪਰਾਂ ਜਿਹੜਾ ਉਹ ਮੱਝਾਂ ਉਹਨਾਂ ਨੂੰ ਟਾਈਮ ਹੋ ਗਿਆ ਸੂਈਆਂ ਨੂੰ, ਗੱਭਣ ਪਾਸ ਨੇ ਅੱਗੇ, ਤੇ ਉਹ ਵੀ 20 ਤੋਂ ਬਾਹਰ ਬਾਹਰ ਨੇ ਸਾਰੀਆਂ।
ਠੀਕ ਹੈ।
ਹਾਂਜੀ
ਤੇ ਤੁਸੀਂ ਇਹ ਦੁੱਧ ਲਗਭਗ ਸਾਲ ਦਾ ਕਿੰਨਾ ਕੁ ਤੁਹਾਡਾ ਮਤਲਬ?
ਡਾਕਟਰ ਸਾਹਿਬ, ਸਾਡਾ ਡੇਲੀ ਦਾ 3.5 ਜਾਂ 4 ਕੁਇੰਟਲ ਦੁੱਧ ਹੁੰਦਾ ਤੇ ਅਸੀਂ ਪ੍ਰਾਈਵੇਟ ਹੀ ਪਾਉਂਦੇ ਹਾਂ ਤੇ ਇੰਨਾ ਕੁ ਰੱਖਦੇ ਹਾਂ ਦੁੱਧ, ਬਸ ਜਿੰਨਾ ਕੁ ਸਾਡੇ ਕੋਲੇ ਸਾਂਭ ਹੁੰਦੀ ਆ ਵੀ ਇੰਨੇ ਕੁ ਪਸ਼ੂ ਅਸੀਂ ਵਧੀਆ ਤਰੀਕੇ ਨਾਲ ਸਾਂਭ ਸਕਦੇ ਹਾਂ। ਤੇ ਹੌਲੇ ਹੌਲੇ ਹੋਰ ਫਾਰਮ ਨੂੰ ਵਧਾਵਾਂਗੇ। ਆਸ ਆ ਵੀ ਅਸੀਂ 50 ਕੁ ਮੱਝਾਂ ਦੇ ਤਾਂ ਪੱਕਾ ਹੀ ਲੈ ਕੇ ਜਾਵਾਂਗੇ ਇਹਨਾਂ ਨੂੰ ਇਸ ਕੰਮ ਨੂੰ। ਮੇਰਾ ਬੇਟਾ ਡਾਕਟਰ ਸਾਹਿਬ ਇਹ ਜ਼ਿਆਦਾ ਕੰਮ ਇਹੀ ਕਰਦਾ, ਮੈਂ ਵੀ 12 ਹੀ ਪੜ੍ਹਿਆ ਤੇ ਬੇਟਾ ਵੀ 12 ਹੀ ਪੜ੍ਹਿਆ।
ਠੀਕ ਹੈ। ਠੀਕ ਹੈ।
ਇਹਦਾ ਵੀ ਇਸ ਪਾਸੇ ਬਹੁਤ ਜ਼ਿਆਦਾ ਰੁਝਾਨ ਆ। ਮੇਰਾ ਤਾਂ ਮੇਨ ਮੁੱਦਾ ਇਹਨੂੰ ਲੈ ਕੇ ਮਾਲ ਡੰਗਰ ਬਾਹਰੋਂ ਖਰੀਦ ਕਰਕੇ ਇਹਨੂੰ ਦੇਣਾ, ਅੱਗੇ ਸਾਰਾ ਕੁਝ ਸਾਂਭਣਾ, ਕਿੰਨਾ ਦੁੱਧ ਕੱਢਣਾ। ਮੈਂ ਇਹਨਾਂ ਨੂੰ ਪੁੱਛਦਾ ਤੇ ਵੀ ਕਿੰਨਾ ਦੁੱਧ ਕੱਢਿਆ ਅੱਜ ਤੂੰ, ਕਿੰਨੇ ਮੰਨ ਲੈ 100-100 ਗ੍ਰਾਮ ਬਾਰੇ ਮੈਂ ਪੁੱਛਦਾ ਵੀ ਤੇਰੀ ਮੱਝ ਨੇ ਅੱਜ 20 ਕਿਲੋ ਦੀ ਆ, ਤੇ ਜੇ 24 ਕਿਲੋ ਦੇ ਆ ਤੇ ਮੈਂ ਪੁੱਛਦਾ ਵੀ ਆਹ ਵਧੀਆ ਜਾਂ 100-100 200-200 ਗ੍ਰਾਮ ਵੀ ਵੱਧਦੀ ਆ, ਮੈਨੂੰ ਦੱਸਦਾ ਰਹਿੰਦਾ।
ਹੂੰ।
ਵੀ ਮੇਨ ਕਾਰਨ ਇਹ ਨਹੀਂ ਹੁੰਦਾ ਸਾਡਾ ਵੀ ਦੁੱਧ ਚਾਹੇ 20 22 ਚ, ਮੇਨ ਕਾਰਨ ਆ ਵੀ ਸਾਡੇ ਜਿਹੜੇ ਬੱਚੇ ਆ ਤੇ ਉਹ ਨਾ ਜਿਹੜੇ ਬਾਹਰ ਵਾਲੇ ਪਾਸੇ ਡਾਕਟਰ ਸਾਹਿਬ ਜਾ ਰਹੇ ਆ ਨਾ, ਵੀ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਵੀ ਜਿਹੜੇ ਆਪਣੇ ਬੱਚੇ ਆ ਨਾ ਉਹਨਾਂ ਨੂੰ ਇਸ ਪਾਸੇ ਲੈ ਕੇ ਆਓ।
ਹੂੰ।
ਨੌਕਰੀ ਇਹ ਜਿਹੜੇ ਜ਼ਿਮੀਂਦਾਰ ਕੋਲੇ ਬਹੁਤ ਜ਼ਿਆਦਾ ਸਹਾਇਕ ਧੰਦਾ ਨਾ, ਬਹੁਤ ਜ਼ਿਆਦਾ ਚੰਗਾ ਧੰਦਾ ਇਹ ਵੀ ਜਿਹੜਾ ਬਾਹਰ ਵਾਲੇ ਪਾਸੇ ਬਹੁਤ ਜ਼ਿਆਦਾ ਹੁਣ ਵਾਲੀ ਪੀੜ੍ਹੀ ਦਾ ਰੁਝਾਨ ਹੋਇਆ ਪਿਆ। ਉੱਥੇ ਵੀ ਡਾਕਟਰ ਸਾਹਿਬ ਆਪਣੇ ਅੰਗਰੇਜ਼ਾਂ ਥੱਲੇ 8-8 10-10 ਘੰਟੇ ਕੰਮ ਕਰਨਾ,
ਹੂੰ।
ਤੇ ਇੱਥੇ ਮੈਂ 8-10 ਦੇ ਇੱਥੇ ਨਾ 5-6 ਘੰਟੇ ਨਾ ਮਾਲਕ ਆਪ ਸਵੇਰੇ ਸ਼ਾਮ ਦੀ ਡਿਊਟੀ ਆਪ ਦੇ ਦੇਣ, ਤੇ ਇੱਥੇ ਵੀ ਉਹ ਰਾਜਾ ਆ। ਜੇ ਮੈਂ ਦਾਅਵੇ ਨਾਲ ਕਹਿ ਸਕਦਾ ਜੇ 30 ਪਸ਼ੂ ਕੋਈ ਫਾਰਮ ਚਲੋ ਹੌਲੇ ਹੌਲੇ ਕੰਮ ਸ਼ੁਰੂ ਕਰੇ, ਪਰ ਚੰਗੀ ਬਰੀਡ ਨੂੰ ਲੈ ਕੇ ਜਦੋਂ ਆਪਾਂ 20 ਕਿਲੋ ਵਾਲੀ ਮੱਝਾਂ ਦੇ 30 ਪਸ਼ੂਆਂ ਦੇ ਚਲੇ ਗਏ ਨਾ, ਇੱਥੇ ਡਾਕਟਰ ਸਾਹਿਬ 4 ਲੱਖ ਰੁਪਏ ਕਮਾਈ ਆ। ਮੇਰਾ ਬੇਟਾ ਮੈਨੂੰ 3 3.5 ਲੱਖ ਰੁਪਏ ਇੱਕ ਮਹੀਨੇ 'ਚੋਂ ਸਾਰਾ ਖਰਚਾ ਕੱਢ ਕੇ ਮੈਨੂੰ ਕਮਾਈ ਮੇਰੇ ਹੱਥ 'ਤੇ ਰੱਖਦਾ ਏ।
ਮੇਰਾ ਭਤੀਜਾ ਗੁਰਨੀਤ ਸਿੰਘ ਜੀ, ਉਹ ਹੁਣ ਪੜ੍ਹਾਈ ਕਰਨ ਗਿਆ ਹੋਇਆ ਤੇ ਸਾਰਾ ਮਾਲ ਡੰਗਰ ਇੱਕ ਮੇਰੇ ਬੇਟੇ ਨੇ, ਇੱਕ ਮੇਰਾ ਉਹ ਵੀ ਗੁਰਨੀਤ ਸਿੰਘ ਜੀ ਬੇਟਾ, ਉਹਨੇ ਦੋਵਾਂ ਨੇ ਚਵਾਈ ਕਰਨੀ ਹੈ, ਸਭ ਕੁਝ ਫਾਰਮਰ ਇਹੀ ਸਾਂਭਦੇ ਆ।
ਇਹ ਤਾਂ ਬਹੁਤ ਵਧੀਆ ਗੱਲ ਹੈ, ਘਰ ਦੇ ਬੰਦੇ ਉਹਨਾਂ ਨੂੰ ਜ਼ਿਆਦਾ ਰੁਝਾਨ ਹੋਵੇ। ਅੱਜ ਕੱਲ੍ਹ ਦਾ ਯੂਥ ਜਿੱਦਾਂ ਬਾਹਰ ਜਾ ਰਿਹਾ, ਉਹ ਇੰਨਾ ਪੈਸਾ ਕਮਾ ਕੇ ਦੇ ਦੇ, ਉਹਨਾਂ ਲਈ ਤਾਂ ਇੱਥੇ ਸਵਰਗ ਨਾਲੋਂ ਘੱਟ ਨਹੀਂ ਹੈਗਾ।
ਸਵਰਗਾ ਜੀ। ਨਾਲੇ ਗੱਲ ਇਹ ਆ, ਦੇਖੋ ਕਈਆਂ ਵੀਰਿਆਂ ਕੋਲ ਇੱਕ ਇੱਕ ਵੀਰਾ ਆ, ਉਹ ਬਾਹਰ ਭੇਜ ਦਿੰਦੇ ਆ, ਪਿੱਛੇ ਮਾਂ ਬਾਪ ਕਿਸੇ ਨਾਲੇ ਡਾਕਟਰ ਸਾਹਿਬ 50-50 ਲੱਖ ਰੁਪਇਆ ਲਾ ਕੇ ਆਪਾਂ ਬੱਚੇ ਭੇਜ ਰਹੇ ਆ।
ਹੂੰ।
ਬੱਚਿਆਂ ਨੂੰ 50 ਲੱਖ ਰੁਪਇਆ ਲਾ ਕੇ ਇੱਥੇ ਕੰਮ ਤੂੰ ਆਪ ਨਾਲੇ ਆਪ ਲੱਗੋ। ਮੈਂ ਇਹ ਨਹੀਂ ਕਹਿੰਦਾ ਵੀ ਬੱਚਿਆਂ ਨੂੰ ਆਪਾਂ ਸਿੱਧੇ ਹੀ ਕੰਮ 'ਚ ਵਾੜ ਦਿਓ, ਜਿਹੜੇ ਮਾਂ ਮੰਨ ਲਏ ਉਹਦੇ ਫਾਦਰ ਸਾਹਿਬ ਆ, ਕੋਈ ਚਾਚਾ ਦਾ ਉਹਨੂੰ ਨਾਲ ਲਾ ਕੇ, ਉਹ ਤਾਂ ਵਿਚਰੇ ਵੀ ਹੁੰਦੇ ਇਸ ਕੰਮ ਨੂੰ, ਉਹ ਵਿੱਚ ਵਿਚਰ ਵਿਚਰ ਕੇ ਇਹਨਾਂ ਨੂੰ ਪੂਰੀ ਟ੍ਰੇਨਿੰਗ ਦਿਓ। ਵਾਧੇ ਘਾਟੇ ਮਾੜੇ ਮੋਟੇ ਨਾ, ਘਾਟੇ ਵਾਲਾ ਤਾਂ ਇਹਨਾਂ 'ਚ ਹੈ ਹੀ ਨਹੀਂ ਕੰਮ। ਚਲੋ ਕਈ ਵਾਰੀ ਬੰਦਾ ਨਵਾਂ ਸ਼ੁਰੂ ਕੰਮ ਕਰਿਆ, ਪੰਜਾਬ 'ਚ ਮੱਝਾਂ ਮੁੱਝਾਂ ਲੈਣ ਜਾਂਦਾ, ਕਈ ਵਾਰੀ ਕੋਈ ਮੱਝ ਨਹੀਂ ਚੰਗੀ ਮਿਲਦੀ ਹੈਗੀ। ਹੌਲੇ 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 ਬੰਦੇ ਨੂੰ ਜਦੋਂ ਆਪ ਆਪਣੇ ਫਾਰਮ 'ਤੇ ਮੱਝ ਆਉਂਦੀ ਹੈ ਨਾ, ਘਰ ਲਿਆਂਦਾ, ਉਹਨੂੰ ਪਰਖ ਬਣ ਜਾਂਦੀ ਆ ਤੇ ਉਹ ਸਭ ਕੁਝ ਆਪੇ ਹੋਈ ਜਾਂਦਾ। ਮੈਂ ਬੇਨਤੀ ਹੱਥ ਜੋੜ ਕੇ ਵੀ ਜਿਹੜੀ ਆਪਣੀ ਪੀੜ੍ਹੀ ਹੈ ਨਾ, ਆਪਣੇ ਪੰਜਾਬ ਨੂੰ ਪੰਜਾਬ ਇਹ ਤਾਂ ਹੀ ਬਚੂਗਾ ਜੇ ਆਪਾਂ ਬਾਹਰ ਵਾਲੇ ਪਾਸੇ ਨੂੰ ਛੱਡ ਕੇ ਨਾ ਆਪਾਂ ਇਸ ਪਾਸੇ ਨੂੰ ਤੁਰਾਂਗੇ। ਤੇ ਮੇਰਾ ਬੇਟਾ ਮੈਨੂੰ ਤਾਂ ਇਹ ਕਹਿੰਦਾ ਵੀ ਹੋਰ ਵਧਾਈਏ ਕੰਮ, ਅਸੀਂ ਹੌਲੇ ਹੌਲੇ ਜਿੰਨੀ ਜਿੰਨੀ ਕੁ ਸਾਡੇ ਕੋਲੇ ਆਮਦਨ ਦੇ ਸਾਧਨ ਬਣੀ ਜਾ ਰਹੇ ਆ। ਜੇ ਇੱਕ ਸਾਨੂੰ 3 ਲੱਖ ਹੋ ਰਿਹਾ ਬਚ ਰਿਹਾ ਸੀ, ਉਹਦੀ ਫਿਰ ਮੱਝ ਲੈ ਕੇ ਜਾਂਦੇ ਆ। ਅਸੀਂ ਤਾਂ ਹੌਲੇ ਹੌਲੇ ਡਾਕਟਰ ਸਾਹਿਬ ਕੰਮ ਵਧਾ ਰਹੇ ਹਾਂ ਜੀ।
ਠੀਕ ਹੈ।
ਹਾਂਜੀ,
ਤੇ ਆਪਣਾ
ਹੁਣ ਲੰਬੀ ਹੋ ਗਈ, 23-24 ਮਿੰਟ ਤੇ ਹੋ ਗਈ।
ਚਲੋ ਬਹੁਤ ਫਾਰਮਰਾਂ ਨੂੰ ਤੁਹਾਨੂੰ ਕੀ ਸਹੂਲਤਾਂ ਨੇ, ਜਿੱਦਾਂ ਆਪਾਂ ਪਸ਼ੂਆਂ ਦੇ ਲਈ ਡੀਵਾਰਮਿੰਗ ਹੋ ਗਈ, ਮੂੰਹ ਖੁਰ ਦੇ ਟੀਕੇ ਹੋ ਗਏ, ਗਲ ਘੋਟੂ ਦੇ ਟੀਕੇ ਹੋ ਗਏ, ਤੇ ਜਿਹੜੇ ਆਪਣੇ ਵੈਟਰਨਰੀ ਇੰਸਪੈਕਟਰ ਤੇ ਵੈਟਰਨਰੀ ਅਫਸਰ ਫੀਲਡ ਦੇ ਵਿੱਚ ਆਉਂਦੇ ਨੇ, ਤੁਹਾਡਾ ਉਹਨਾਂ ਨਾਲ ਕਿੰਨਾ ਕੁ ਰਾਬਤਾ ਰਹਿੰਦਾ?
ਪੁਆਇੰਟ ਤੇ ਸਟਾਰਟ ਕਰਵਾਉਂਗਾ।
ਬਹੁਤ ਜ਼ਿਆਦਾ। ਮੈਂ ਇਹ ਬੇਨਤੀ ਕਰਨਾ ਚਾਹੁੰਦਾ ਵੀ ਸਾਨੂੰ ਨਾ 70% ਜਿਹੜਾ ਸਹਿਯੋਗ ਆ ਜੀ, ਉਹ ਸਾਡੇ ਸਰਕਾਰੀ ਡਾਕਟਰ ਤੋਂ ਹੀ ਮਿਲਿਆ। ਜਿਵੇਂ ਪਸ਼ੂ 'ਚ ਜਿਹੜੀਆਂ ਸਾਡੇ ਤੋਂ ਕਮੀਆਂ ਰਹਿ ਜਾਂਦੀਆਂ, ਜਦੋਂ ਅਸੀਂ ਦਾਣਾ ਬਣਾਉਂਦੇ ਹਾਂ, ਉਹਨਾਂ ਨੂੰ ਪੁੱਛ ਪੁੱਛ ਕੇ ਪਏ ਨਾ ਅਸੀਂ ਡਾਕਟਰ ਸਾਹਿਬ ਆਪਣੇ ਪੰਜਾਬ 'ਚ ਖਾਸ ਕਰਕੇ 20-25 ਗ੍ਰਾਮ ਇਹ ਵਾਫਰ ਮੱਝ ਨੂੰ ਦਿੰਦੇ ਹਾਂ। ਤੇ ਜਿੱਦਣ ਦੀ ਸਾਨੂੰ ਡਾਕਟਰ ਸਾਹਿਬ ਨੇ ਸਲਾਹ ਮਸ਼ਵਰਾ, ਜਿਵੇਂ ਤੁਸੀਂ ਹੋ ਗਏ ਕਿ ਤੁਸੀਂ ਸਲਾਹ ਮਸ਼ਵਰਾ ਦਿੰਦੇ ਆ ਵੀ ਇੰਨਾ, ਹੁਣ ਅਸੀਂ 60-70 ਗ੍ਰਾਮ ਵਾਫਰ, 80 ਗ੍ਰਾਮ ਤੱਕ ਵਾਫਰ ਜਾ ਰਹੇ ਹਾਂ ਜੀ। ਮੰਨ ਲਿਓ ਸਾਰੀਆਂ ਦਵਾਈਆਂ ਹੋ ਗਈਆਂ ਜਾਂ ਬੱਚਿਆਂ ਦੇ ਕੀੜਿਆਂ ਦੀਆਂ ਦਵਾਈਆਂ ਹੋ ਗਈਆਂ, ਮਲੱਪਾਂ ਦੀਆਂ ਦਵਾਈਆਂ ਹੋ ਗਈਆਂ ਤੇ ਜਾਂ ਮੱਝਾਂ ਦੇ ਹੋ ਗਈਆਂ, ਜਿੰਨੀਆਂ ਕੁ ਵੈਕਸੀਨ ਮੂੰਹ ਖੁਰ ਦੀ ਹੋ ਗਈ, ਗਲ ਘੋਟੇ ਦੀ ਹੋ ਗਈ, ਉਹ ਤਾਂ ਡਾਕਟਰ ਸਾਹਿਬ ਸਾਨੂੰ ਸਮੇਂ ਸਿਰ ਆਪ ਆਉਂਦੇ ਹਾਂ, ਆਪ ਡਾਕਟਰ ਸਾਹਿਬ ਲਾ ਕੇ ਜਾਂਦੇ ਆ। ਉਹ ਤਾਂ ਸਾਡਾ ਬਹੁਤ ਜ਼ਿਆਦਾ ਸਾਥ ਦੇ ਰਹੇ ਨੇ ਜੀ।
ਠੀਕ ਹੈ।
ਹਾਂਜੀ,
ਤੇ ਆਉਣ ਵਾਲੇ ਜਿਹੜੇ ਹੁਣ ਕਿਸਾਨ ਨੇ, ਜਿਹੜੇ ਆਪਣੇ ਫਾਰਮਰ ਮੱਝਾਂ ਦਾ ਕੰਮ ਰੱਖਣਾ ਚਾਹੁੰਦੇ ਆ, ਉਹਨਾਂ ਨੂੰ ਤੁਹਾਡਾ ਕੀ ਸੁਨੇਹਾ?
ਵੀ ਤੁਸੀਂ ਦੋ ਮੱਝਾਂ ਤੋਂ ਲੈ ਕੇ 25 ਮੱਝਾਂ ਤੇ ਇੱਕ ਥੋੜੇ ਮੁਨਾਫੇ ਤੋਂ ਲੈ ਕੇ ਵੱਡੇ ਸਕਸੈਸਫੁਲ ਫਾਰਮਰ ਬਣੇ ਹੋ, ਤੁਹਾਡਾ ਕੀ ਸੁਨੇਹਾ ਹੈ ਜੀ ਉਹਨਾਂ ਨੂੰ?
ਬਸ ਸੁਨੇਹਾ ਡਾਕਟਰ, ਸੁਨੇਹਾ ਤਾਂ ਬਸ ਬੇਨਤੀ ਹੱਥ ਜੋੜ ਕੇ ਵੀ ਨੌਜਵਾਨ ਪੀੜ੍ਹੀ ਨੂੰ ਵੀ ਵੀਰੇ ਆਪਾਂ ਨਾ ਬਾਹਰ ਵਾਲੇ ਪਾਸੇ ਨਾ ਰੁਝਾਨ ਛੱਡ ਦਈਏ। ਇੱਥੇ ਬਹੁਤ ਵੱਡਾ ਕਮਾਈ ਦਾ ਸਾਧਨ ਆ। ਜਦੋਂ ਆਪਾਂ ਇਹਨਾਂ ਨੂੰ ਹੌਲੇ ਹੌਲੇ ਸਾਂਭਾਂਗੇ ਨਾ, ਆ ਜਾਓ, ਚਾਹੇ ਫਾਰਮਰ ਲਾ ਲਓ, ਜਿਹਨੇ ਹੋਰ ਕੰਮ ਕਰਨਾ ਹੋਰ ਕਰ ਲਿਓ। ਸਾਨੂੰ ਫਾਰਮਰ ਦਾ ਕੰਮ ਬੜਾ ਚੰਗਾ ਲੱਗਿਆ ਮੱਝਾਂ ਦਾ। ਹਾਂ ਵੀ ਮੱਝਾਂ ਦਾ ਕੰਮ ਨਾ ਬਹੁਤ ਜ਼ਿਆਦਾ ਚੰਗਾ। ਵੀ ਨੌਜਵਾਨ ਪੀੜ੍ਹੀ ਤੋਂ ਇਹ ਬੇਨਤੀ ਆ ਵੀ 10 ਮੱਝਾਂ 'ਚੋਂ ਵੀ ਤੁਸੀਂ ਉਨਾ ਪੈਸਾ ਕਮਾ ਲਓਗੇ ਜਿੰਨਾ ਤੁਸੀਂ ਬਾਹਰ ਜਾ ਕੇ 8-8 10-10 ਘੰਟੇ ਗੋਰਿਆਂ ਦੇ ਥੱਲੇ ਕੰਮ ਕਰਕੇ ਜਿੰਨੀ ਕਮਾਈ ਕਰ ਰਹੇ ਆ ਨਾ, ਉਹ 10-15 ਮੱਝਾਂ 'ਚ ਆਪਾਂ ਇੱਥੇ ਵੀ ਕਰ ਸਕਦੇ ਹਾਂ ਡਾਕਟਰ ਸਾਹਿਬ।
ਠੀਕ, ਚਲੋ।
ਇਹ ਨਹੀਂ ਹੈਗਾ, ਕਈ ਵੀਰੇ ਮੈਂ ਪੰਜਾਬ 'ਚ ਮੇਰੇ ਕੋਲੇ ਫੋਨ ਕਾਫੀ ਆਈ ਜਾਂਦੇ ਆ ਵੀ ਉਹ ਤੂੜੀ ਇੰਨੀ ਜ਼ਿਆਦਾ ਪਾ ਦਿੰਦੇ ਆ, ਦਾਣਾ ਥੋੜ੍ਹਾ ਪਾਉਂਦੇ ਆ, ਉਹ ਪਸ਼ੂ ਕੋਲੇ ਖਾਇਆ ਨਹੀਂ ਜਾਂਦਾ। ਫਿਰ ਮਜਬੂਰੀ ਇਹ ਬਣ ਜਾਂਦੀ ਆ, ਉਹਨੂੰ ਚੱਕਦੇ ਨਹੀਂ ਹੈਗੇ ਵੀ ਅਸੀਂ ਦਾਣਾ ਪਾਇਆ ਹੋਇਆ, ਪੈਸੇ ਲਾਏ ਹੋਏ ਆ, ਅਤੇ ਉਹਨਾਂ ਦੀ ਇਹ ਮਜਬੂਰੀ ਬਣ ਜਾਂਦੀ ਵੀ ਉਹਨੂੰ ਸੁੱਟਣਾ ਪੈਂਦਾ। ਅਤੇ ਫਾਰਮਰ ਸਭ ਤੋਂ ਵੱਡੇ ਫੈਲ ਹੋਣ ਦਾ ਕਾਰਨ ਵੀ ਛੋਟੀਆਂ ਮੱਝਾਂ ਵਾਲੇ ਇਹੀ ਕਾਰਨ ਬਣ ਰਿਹਾ ਵੀ ਉਹ ਨਾ ਥੋੜ੍ਹਾ ਤਰੀਕੇ ਨਾਲ ਨਹੀਂ ਤੁਰ ਰਿਹਾ। ਕਿ ਵੀ ਬੇਨਤੀ ਕਹਿਣ ਦਾ ਤੁਹਾਡੀ ਵੀਡੀਓ ਦੇ ਮਾਧਿਅਮ ਰਾਹੀਂ ਅਸੀਂ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਤੂੜੀ ਐ ਸਮਝੋ ਵੀ ਇੱਕ ਪਸ਼ੂ ਨੂੰ ਸਾਰੇ ਦਿਨ ਦੀ 3 ਕੁ ਕਿੱਲੋ ਤੂੜੀ ਰੱਖੋ, ਇੱਕ ਟਾਈਮ ਦੀ 1 ਕਿੱਲੋ 1.25 ਕਿੱਲੋ ਤੂੜੀ। ਜਦ ਜਿੰਨਾ ਕੁ ਆਪਣਾ ਭਿਓ ਕੇ ਦਾਣਾ ਬਣ ਗਿਆ ਨਾ ਜੀ, ਉਸ ਤੋਂ ਮਾਮੂਲੀ ਥੋੜ੍ਹੀ ਮੋਟੀ ਜ਼ਿਆਦਾ ਹੀ ਤੂੜੀ ਹੋਵੇ, ਉਹ ਪਾ ਕੇ ਜਦੋਂ ਪਸ਼ੂ ਫਿਰ ਉਹ ਨਾ 20-25 ਮਿੰਟਾਂ 'ਚ ਜਾਂ ਅੱਧੇ ਘੰਟੇ ਦੇ ਵਿੱਚ ਖਾ ਜਾਂਦਾ ਜੀ। ਜੇ ਪਸ਼ੂ ਉਹ ਦਾਣਾ ਵੀ ਅੱਧੇ ਘੰਟੇ ਦੇ ਵਿੱਚ ਨਹੀਂ ਖਾਂਦਾ ਤੇ ਬੇਨਤੀ ਆ, ਜਿਵੇਂ ਆਪਣੀਆਂ ਭੁੱਖ ਵਾਲੀਆਂ ਦਵਾਈਆਂ ਹੋ ਗਈਆਂ, ਪ੍ਰੋਵੀਸੈਕਟ ਆ ਗਿਆ ਜਾਂ ਹੋਰ ਦਵਾਈਆਂ ਕਾਫੀਆਂ ਹੋ ਗਈਆਂ, ਉਹ ਦਵਾਈਆਂ ਜਾਂ ਮਿੱਠਾ ਸੋਡਾ ਦਾਣੇ ਦੇ ਵਿੱਚ। ਅਸੀਂ ਤਾਂ ਇੱਕ ਮੱਝ ਨੂੰ ਹਰ ਰੋਜ਼ ਬਫਰ ਵੀ ਅਸੀਂ ਬਾਡੀ ਨੂੰ 80 ਗ੍ਰਾਮ ਅਸੀਂ ਪੱਕਾ ਦਿੰਦੇ ਹਾਂ ਜੀ, ਵੀ ਬਾਡੀ ਦੇ ਵਿੱਚ 70-80 ਗ੍ਰਾਮ ਮਿੱਠਾ ਸੋਡਾ। ਹੁਣ ਤਾਂ ਬਫਰੇ ਦੇਣ ਲੱਗ ਗਏ, ਪਹਿਲਾਂ ਮਿੱਠਾ ਸੋਡਾ ਦਿੰਦੇ ਸੀਗੇ, ਵੀ ਉਹ ਅੰਦਰ ਬਾਡੀ 'ਚ ਪੱਕਾ ਹੀ ਜਾਵੇ ਜੀ। ਫਿਰ ਉਸ ਤੋਂ ਬਾਅਦ ਜੀ ਅੱਧੇ ਘੰਟੇ ਬਾਅਦ ਵੀ ਪਸ਼ੂ ਬੈਠੇ ਨਾ, ਚੁਆਈ ਤੋਂ ਡਾਕਟਰ ਸਾਹਿਬ ਚੁਆਈ ਤੇ ਨਾਲ ਨਾਲ ਪਸ਼ੂ ਬੈਠਣਾ ਨਹੀਂ ਚਾਹੀਦਾ। ਜੇ ਬੈਠੂਗਾ, ਜਿਹੜਾ ਮਸਟੈਟਸ ਦਾ ਕਾਰਨ ਆ, ਥਣਾਂ ਦੀ ਸ਼ਿਕਾਇਤ ਕਾਰਨ ਵੀ ਮੇਰੇ ਭੜਲ ਪੈ ਗਈ ਜਾਂ ਦਾਬ 'ਚ ਥਣ ਆ ਗਿਆ, ਸਭ ਤੋਂ ਮੇਨ ਕਾਰਨ ਇਹੀ ਹੁੰਦਾ। ਸਾਡਾ ਚੁਆਈ ਤੋਂ ਬਾਅਦ ਦਾਣਾ ਪਾਰਨ ਦਾ ਵੀ ਮੇਨ ਕਾਰਨ ਇਹੀ ਆ ਵੀ ਪਸ਼ੂ ਨਾ ਅੱਧਾ ਪੌਣਾ ਘੰਟਾ, ਜਦੋਂ ਅੱਧਾ ਘੰਟਾ ਖੜ੍ਹਿਆ ਰਹਿੰਦਾ ਨਾ, ਜਿਹੜੇ ਸੁਰਾਖ ਆ ਥਣਾਂ ਦੇ ਉਹ ਬੰਦ ਹੋ ਜਾਂਦੇ ਆ। ਫਿਰ ਉਹਦੇ ਨਾਲ ਅਸੀਂ ਪਾਣੀ ਪੂਣੀ ਪਿਲਾਉਂਦੇ ਹਾਂ ਪਸ਼ੂ ਨੂੰ, 2 ਘੰਟੇ ਬੈਠਣ ਦੀ ਟਾਈਮ ਨਹੀਂ ਮਿਲਦਾ ਹੈਗਾ। ਅਤੇ ਉਸ ਤੋਂ ਬਾਅਦ ਅਸੀਂ ਨਲਾਈ ਧੋਈ ਕਰਕੇ ਪਸ਼ੂ ਨੂੰ ਇੱਥੇ ਕੱਚੇ 'ਚ ਸਾਰਿਆਂ ਨੂੰ ਕੱਢ ਦਿੰਦੇ ਹਾਂ ਜੀ। ਜਿਵੇਂ ਸਿਆਲਾਂ 'ਚ ਤਾਂ ਸਾਰੇ ਪਸ਼ੂ ਹੁਣ ਅਸੀਂ ਬਾਹਰੇ ਕੱਢਦੇ ਹਾਂ। ਉਸ ਤੋਂ ਬਾਅਦ 2-2:30 ਵਜੇ ਅਸੀਂ ਫੇਰ ਜਿਵੇਂ ਅੰਦਰ ਬੰਨ੍ਹਦੇ ਹਾਂ, ਫੇਰ ਉਨੀ ਕੁ ਤੂੜੀ ਪਾਉਂਦੇ ਹਾਂ, ਫੇਰ ਉਨਾ ਕੁ ਦਾਣਾ ਪਾਉਂਦੇ ਹਾਂ, 4-5 ਕਿੱਲੋ। ਫਿਰ ਸ਼ਾਮ ਵੇਲੇ ਜਦੋਂ ਸਾਰੀਆਂ ਸਫਾਈਆਂ ਤਾਂ ਫਿਰ ਦਿਨ 'ਚ ਤਾਂ ਅਸੀਂ ਕਰਦੇ ਹੀ ਰਹਿੰਦੇ ਹਾਂ। ਫਿਰ ਸ਼ਾਮ ਨੂੰ ਡਾਕਟਰ ਸਾਹਿਬ ਚੁਆਈ ਕਰਕੇ ਫਿਰ ਅਸੀਂ ਇੱਕ ਮੱਝ ਨੂੰ 8-10 ਕਿਲੋ ਹਰਾ ਤੇ ਉਹਦੇ ਉੱਤੇ ਜਿਵੇਂ ਆਪਣੇ ਪਾਊਡਰ ਹੋ ਗਿਆ, ਐਗਰੀਮੀਨ ਹੋ ਗਿਆ, ਮਿਨੀਮਮ ਮਿਕਸਚਰ ਹਾਂ, ਉਹ ਹੋ ਗਿਆ, ਤੇ ਅੱਧਾ ਅੱਧਾ ਕਿਲੋ ਗੁੜ ਹੋ ਗਿਆ, ਤੇ ਤਾਰਾ ਮੀਰਾ ਸੂਹ ਕਹਿ ਦਿੰਦੇ ਆ ਜਿਹਨੂੰ।
ਮਿਨਰਲ ਮਿਕਸਚਰ ਜਿਹੜਾ।
ਅਸੀਂ।